ਤੁਸੀਂ ਖੂਨਦਾਨ ਕਰੋ, ਮੈਂ ਕੱਲ ਬਿਮਾਰ ਹੋਇਆ, ਤੁਸੀਂ ਕਹੋਗੇ ਯਾਰ ਸਚਿਨ ਨੂੰ ਖੂਨ ਚਾਹੀਦਾ ਵੀ ਮੈਂ ਫ੍ਰੀ ਦੇ ਕੇ ਆਵਾਂ, ਦਾਨ ਕਰਕੇ ਆਵਾਂ, ਮੈਂ ਵੀ ਯਾਦ ਰੱਖੂੰਗਾ। ਪਰ ਉਹੀ ਤੁਹਾਡੀ ਬੋਤਲ ਮੈਨੂੰ ਪੰਦਰਾਂ ਸੌ ਰੁਪਏ ਦੀ ਪਊ। ਮੈਂ ਕਿਹਾ ਯਾਰ ਤੂੰ ਤਾਂ ਫ੍ਰੀ ਦਿੱਤੀ, ਪਰ ਮੈਨੂੰ ਇਹਨਾਂ ਨੇ ਦੋ ਹਜ਼ਾਰ ਪੱਚੀ ਸੌ ਦੀ ਲਾਤੀ।
ਜਿਹੜਾ ਗਰੀਬ ਬੰਦਾ ਇੱਥੇ ਖੂਨ ਲੈਣ ਆਉਂਦਾ ਹੈ, ਉਹ ਇਹਨਾਂ ਨੂੰ ਤਾਂ ਫ੍ਰੀ ਹੈ ਨਾ, ਫ੍ਰੀ ਲੈ ਕੇ ਇੱਥੇ ਇਹ ਖੂਨ ਵੇਚਣ ਦਾ ਕੰਮ ਕਰ ਰਹੀ ਹੈ ਸਰਕਾਰ। ਕਿਤੇ ਇਹ ਕਹਿੰਦੇ ਸੀ ਅਸੀਂ ਤਾਂ ਜੀ ਸਾਰੀਆਂ ਸਹੂਲਤਾਂ ਹੀ ਫ੍ਰੀ ਦੇ ਦਾਂਗੇ।
ਜੇ ਕਿਸੇ ਨੂੰ ਤਿੰਨ ਥੈਲੀਆਂ ਦੀ ਲੋੜ ਆ, ਫਰਜ਼ ਕਰ ਲਓ, ਪਹਿਲਾਂ ਉਹ ਨੌ ਸੌ ਰੁਪਏ 'ਚ ਮਿਲਣੀਆਂ ਸੀ, ਹੁਣ ਉਹ ਥੈਲੀਆਂ ਤੁਹਾਨੂੰ ਕਰੀਬ ਕਰੀਬ ਚਾਰ ਹਜ਼ਾਰ ਰੁਪਏ ਦੇ ਵਿੱਚ ਮਿਲਣੀਆਂ।
ਕਾਹਦੇ ਖੂਨ ਆਪਾਂ ਦਾਨ ਕਰਦੇ ਆ? ਇਹਨਾਂ ਨੇ ਲੁੱਟ ਮਚਾ ਰੱਖਿਆ, ਸਰਕਾਰ ਨੇ ਬੁਰਾ ਹਾਲ ਕਰਤਾ ਪੰਜਾਬ ਦਾ, ਲੁੱਟ ਕੇ ਖਾ ਲਿਆ, ਹਰ ਇੱਕ ਵਰਗ ਲੁੱਟ ਕੇ ਖਾ ਲਿਆ ਇਹਨਾਂ ਨੇ।
ਤਿੰਨ ਸੌ ਤੋਂ ਲੈ ਕੇ ਤੇਰਾਂ ਸੌ ਰੁਪਏ ਕਿਸੇ ਡਾਕਟਰ ਨੇ ਤਾਂ ਨਹੀਂ ਕਰਤਾ, ਸਰਕਾਰ ਨੇ ਕੀਤਾ ਨਾ। ਜੇ ਉਹਨਾਂ ਨੇ ਕੋਈ ਨੋਟੀਫਿਕੇਸ਼ਨ ਭੇਜਿਆ ਤਾਂ ਇਹਨਾਂ ਨੇ ਲਾਗੂ ਕਰਿਆ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂ ਡਾਕਟਰਾਂ ਦਾ।
ਮੁੱਖ ਮੰਤਰੀ ਸਾਹਿਬ ਤਾਂ ਖੂਨ ਦੇ ਪੈਸੇ ਲੈ ਰਹੇ ਨੇ। ਉਹ ਇਹ ਨਾ ਕਹਿ ਦਿਆ ਕਰਨ ਵੀ ਤੁਹਾਡੀ ਡੈਥ ਹੋ ਗਈ ਜੀ, ਤੁਸੀਂ ਇਹਦੇ ਅੰਗ ਸਾਨੂੰ ਦਾਨ ਕਰ ਦਿਓ, ਅਸੀਂ ਅੱਗੇ ਵੇਚਾਂਗੇ। ਇਹ ਗੱਲਾਂ ਕਰਨਗੇ ਇਹ ਕਿਹੜੇ ਇਹ ਦਸ ਲੱਖ ਰੁਪਏ ਦੇ ਇਲਾਜ ਦੀਆਂ ਗੱਲਾਂ ਕਰ ਰਹੇ ਨੇ।
ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ, ਜਦ ਕਿ ਕਿਹਾ ਜਾਂਦਾ ਹੈ ਕਿ ਸਰਕਾਰੀ ਹਸਪੀਟਲਾਂ ਦੇ ਵਿੱਚ ਹਰੇਕ ਤੁਹਾਨੂੰ ਦਵਾਈ ਮਿਲੇਗੀ ਅਤੇ ਜਿਹੜੀ ਵੀ ਕੋਈ ਮਤਲਬ ਕਿ ਟੈਸਟ ਹੈ ਉਹ ਤੁਹਾਡਾ ਟੋਟਲੀ ਫ੍ਰੀ ਕੀਤਾ ਜਾਵੇਗਾ, ਪਰ ਤਸਵੀਰਾਂ ਕੁਝ ਦੇਖਣ ਨੂੰ ਹੋਰ ਹੀ ਮਿਲ ਰਹੀਆਂ ਹਨ। ਤਸਵੀਰਾਂ ਤੁਹਾਨੂੰ ਪਹਿਲਾਂ ਇੱਕ ਵਾਰ ਅਸੀਂ ਰੇਟ ਲਿਸਟ ਦੀਆਂ ਦਿਖਾਉਂਦੇ ਹਾਂ। ਅਸੀਂ ਪਹੁੰਚੇ ਹਾਂ ਸੰਗਰੂਰ ਦੇ ਬਲੱਡ ਬੈਂਕ ਦੇ ਵਿੱਚ। ਤੁਹਾਨੂੰ ਦੱਸਣਾ ਚਾਹਾਂਗੇ ਕਿ ਜਦੋਂ ਪਿ- ਕੁਛ ਟਾਈਮ ਪਹਿਲਾਂ ਜਿਹੜੀ ਇੱਕ ਕੋਈ ਪ੍ਰਾਈਵੇਟ ਹਸਪੀਟਲ ਜਾਂ ਕੋਈ ਵੀ ਅਹ, ਖੂਨ ਦੀ ਬੋਤਲ ਲੈਣ ਆਉਂਦਾ, ਸੌ ਰੁਪਇਆ ਰੇਟ ਸੀ। ਹੈਰਾਨੀ ਦੀ ਗੱਲ ਹੈ ਕਿ ਹੁਣ ਉਸ ਦਾ ਰੇਟ ਤੇਰਾਂ ਸੌ ਰੁਪਇਆ ਹੋ ਚੁੱਕਿਆ ਹੈ। ਕਿਸੇ ਦੀ ਜਾਨ ਤੇ ਬਣੀ ਹੁੰਦੀ ਹੈ, ਪਰ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਆਪਣੀ ਕਮਾਈ ਦਾ ਇਸ ਟਾਈਮ ਮੈਨੂੰ ਐਂ ਲੱਗਦਾ ਹੈ ਕਿ ਉਹ ਆਪਣਾ ਪ੍ਰੋਫਿਟ ਦੇਖ ਰਹੇ ਨੇ ਕਿ ਕਿੱਥੇ ਸਾਨੂੰ ਪ੍ਰੋਫਿਟ ਹੈਗਾ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਦਿਓਲ ਜੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦਿਓਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਨਵਾਂ ਪ੍ਰੋਫਿਟ ਦਾ ਇਹਨਾਂ ਨੇ ਇਹਨਾਂ ਨੇ ਸਰਕਾਰ ਵੱਲੋਂ ਕੰਮ ਹੋਇਆ?
ਮੈਨੂੰ ਹੈਰਾਨੀ ਹੈ ਕਿ ਇੱਕ ਪਾਸੇ ਤਾਂ ਇਹ ਕਹਿ ਰਹੇ ਆ ਵੀ ਅਸੀਂ ਟੋਟਲ ਟੈਸਟ ਫ੍ਰੀ ਕਰਤੇ, ਅਸੀਂ ਜੀ ਸਿਹਤ ਸਹੂਲਤ ਦਾ ਜਿਹੜਾ ਦਿੱਲੀ ਮਾਡਲ ਆ ਉਹ ਲਾਗੂ ਕਰਨਾ ਪੰਜਾਬ ਦੇ ਵਿੱਚ। ਵੈਸੇ ਤਾਂ ਸਿਹਤ ਸਹੂਲਤ ਦਾ ਸਾਰਾ ਹੀ ਦਿਵਾਲਾ ਹੀ ਨਿਕਲ ਚੁੱਕਿਆ ਇਹਨਾਂ ਦਾ, ਪਰ ਇਹ ਬੜੀ ਸ਼ਰਮਨਾਕ ਗੱਲ ਹੈ, ਇਹ ਤੋਂ ਸ਼ਰਮਨਾਕ ਕੁਝ ਹੋ ਨਹੀਂ ਸਕਦਾ। ਇਹ ਜੇ ਆਪਾਂ ਕਹਿ ਦਈਏ ਨਾ ਵੀ ਇੱਕ ਮਰਦੇ ਬੰਦੇ ਦੇ ਉੱਤੋਂ ਕਮਾਈ ਕਰ ਲੈਣੀ, ਖੂਨ ਨਿਚੋੜ ਲੈਣਾ ਕਿਸੇ ਦਾ, ਉਹ ਕੀਤਾ ਜਾ ਰਿਹਾ। ਕਿਉਂਕਿ ਬੰਦਾ ਜਦੋਂ ਬਿਲਕੁਲ ਡੈਥ ਬੈੱਡ ਦੇ ਉੱਪਰ ਹੁੰਦਾ ਨਾ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੁੰਦਾ, ਉਦੋਂ ਖੂਨ ਦੀ ਲੋੜ ਹੁੰਦੀ ਹੈ। ਇਸੇ ਕਰਕੇ ਖੂਨਦਾਨ ਮਹਾਦਾਨ ਕਿਹਾ ਜਾਂਦਾ। ਪਰ ਤਿੰਨ ਸੌ ਰੁਪਈਏ ਦਾ ਜੇ ਕਿਸੇ ਪ੍ਰਾਈਵੇਟ ਹਸਪੀਟਲ 'ਚੋਂ ਲੈਣ ਆਉਂਦਾ ਸੀ ਬੰਦਾ, ਉਹਨੂੰ ਤਿੰਨ ਸੌ ਰੁਪਈਏ ਦੀ ਥੈਲੀ ਮਿਲਦੀ ਸੀ ਖੂਨ ਦੀ, ਜਿਹੜੀ ਅਸੀਂ ਫ੍ਰੀ ਦੇ ਵਿੱਚ ਦਾਨ ਕਰਦੇ ਹਾਂ। ਅੱਜ ਉਹ ਗਿਆਰਾਂ ਸੌ ਰੁਪਈਏ ਤੋਂ ਲੈ ਕੇ ਜੇ ਹੋਰ ਉੱਤੇ ਐਚ I we the test ਕਰਾਉਣਾ ਹੈ, ਜਨਰੇਸ਼ਨ ਫੋਰ ਦਾ ਟੈਸਟ ਕਰਾਉਣਾ, ਤਾਂ ਸਾਢੇ ਤੇਰਾਂ ਸੌ ਰੁਪਈਏ ਤੱਕ ਰੇਟ ਵਗ ਗਿਆ। ਜੇ ਕਿਸੇ ਨੂੰ ਤਿੰਨ ਥੈਲੀਆਂ ਦੀ ਲੋੜ ਆ, ਫਰਜ਼ ਕਰ ਲਓ, ਪਹਿਲਾਂ ਉਹ ਨੌ ਸੌ ਰੁਪਈਏ 'ਚ ਮਿਲਣੀਆਂ ਸੀ, ਹੁਣ ਉਹ ਥੈਲੀਆਂ ਤੁਹਾਨੂੰ ਕਰੀਬ ਕਰੀਬ ਚਾਰ ਹਜ਼ਾਰ ਰੁਪਈਏ ਦੇ ਵਿੱਚ ਮਿਲਣੀਆਂ ਨੇ। ਗਰੀਬ ਬੰਦਾ ਕਿੱਥੋਂ ਪੇ ਕਰੂਗਾ? ਇੱਕ ਪਾਸੇ ਤਾਂ ਉਹਦਾ ਬੰਦਾ ਮਰ ਰਿਹਾ ਹੈ, ਤੁਸੀਂ ਹਸਪੀਟਲ ਵਾਲੇ ਉਹਦਾ ਇਲਾਜ ਨਹੀਂ ਕਰ ਪਾ ਰਹੇ, ਇਸ ਕਰਕੇ ਉਹਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਲਿਜਾਣਾ ਪੈ ਗਿਆ। ਉਸ ਤੋਂ ਬਾਅਦ ਤੁਸੀਂ ਉਹਦਾ ਖੂਨ ਨਿਚੋੜ ਰਹੇ ਹੋ ਰਹੇ, ਜਿਹੜਾ ਫ੍ਰੀ ਦੇ ਵਿੱਚ ਤੁਸੀਂ ਖੂਨ ਲੈ ਰਹੇ ਹੋ, ਉੱਤੇ ਕਹਿੰਦੇ ਹੋ ਜੀ ਸਾਡੇ ਟੈਸਟਾਂ ਦਾ ਖਰਚਾ ਹੁੰਦਾ। ਜੇ ਪਹਿਲਾਂ ਤਿੰਨ ਸੌ ਰੁਪਈਆ ਹੁੰਦਾ ਸੀ ਤਾਂ ਇੱਕਦਮ ਗਿਆਰਾਂ ਸੌ ਰੁਪਈਆ, ਤੇਰਾਂ ਸੌ ਰੁਪਈਆ ਤਾਂ ਨਹੀਂ ਹੋ ਗਿਆ। ਦੂਜੀ ਗੱਲ, ਅਗਰ ਤੁਸੀਂ ਕਹਿੰਦੇ ਹੋ ਵੀ ਸਾਰੀਆਂ ਸਿਹਤ ਸਹੂਲਤਾਂ ਅਸੀਂ ਫ੍ਰੀ 'ਚ ਦੇ ਰਹੇ ਹਾਂ, ਕੀ ਤੁਸੀਂ ਖੂਨ ਦੇ ਟੈਸਟ ਨਹੀਂ ਫ੍ਰੀ ਕਰ ਸਕਦੇ? ਮੈਂ ਤਾਂ ਕਹਿੰਦਾ ਤਿੰਨ ਸੌ ਰੁਪਈਆ ਵੀ ਨਹੀਂ ਲੈਣਾ ਚਾਹੀਦਾ, ਉਹ ਵੀ ਸਰਕਾਰਾਂ ਦੀ ਨਲਾਇਕੀ ਹੈ। ਅਸੀਂ ਖੂਨ ਦਾਨ ਕਰਦੇ ਹਾਂ, ਮੈਂ ਪੈਂਤੀ ਚਾਲੀ ਵਾਰ ਖੂਨਦਾਨ ਕਰਤਾ, ਇੰਨੇ ਸਾਰੇ ਕੈਂਪ ਲਗਵਾ ਦਿੱਤੇ ਇਸ ਹਸਪੀਟਲ ਦੇ ਵਿੱਚ ਵੀ, ਬਾਹਰ ਵੀ, ਤੇ ਤੁਸੀਂ ਉਹ ਫ੍ਰੀ ਦੇ ਵਿੱਚ ਖੂਨਦਾਨ ਕੀਤਾ ਹੋਇਆ ਲੋਕਾਂ ਦਾ, ਉਹ ਤੁਸੀਂ ਲੋਕਾਂ ਤੋਂ ਤੇਰਾਂ ਤੇਰਾਂ ਸੌ ਰੁਪਈਆ ਲੈ ਰਹੇ ਹੋ। ਕਿਸੇ ਨੇ ਤਿੰਨ ਥੈਲੇ ਲੈਣੇ ਚਾਰ ਹਜ਼ਾਰ ਰੁਪਈਆ, ਵੱਧ ਕਿਸੇ ਨੂੰ ਲੋੜ ਪੈ ਗਈ ਵੱਧ ਪੈਸੇ ਕਿੱਥੋਂ ਦੇਊਗਾ ਗਰੀਬ ਬੰਦਾ ਯਾਰ? ਕੀ ਤੁਸੀਂ ਖੂਨ ਨਿਚੋੜਨ ਦੀ ਕੋਸ਼ਿਸ਼ ਕਰ ਰਹੇ ਹੋ? ਮਰੇ ਮਰਦੇ ਬੰਦੇ ਦੀ ਜ਼ਿੰਦਗੀ ਦੇ ਵਿੱਚੋਂ ਵੀ ਤੁਸੀਂ ਮੁਨਾਫਾ ਕਮਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਸਰਾਸਰ ਧੱਕੇਸ਼ਾਹੀ ਹੈ, ਸਰਾਸਰ ਮੈਂ ਤਾਂ ਕਹੂੰ ਗੁੰਡਾਗਰਦੀ ਹੈ। ਜਦੋਂ ਮਰਦੇ ਬੰਦੇ ਦੇ ਤੁਸੀਂ ਉਹਦੇ ਖੂਨ ਚੜਾਉਣਾ ਤੇ ਉਹਦੇ ਵੀ ਪੈਸੇ ਲੈ ਰਹੇ ਹੋ।
ਸਿਹਤ ਮੰਤਰੀ ਦੀ ਗੱਲ ਕਰੀਏ, ਡਾਕਟਰ ਬਲਵੀਰ ਥਾਂ ਹਰ ਹਰ ਹਸਪੀਟਲ 'ਚ ਜਾਂਦੇ ਨੇ ਤੇ ਡਾਕਟਰਾਂ ਨੂੰ ਵੀ ਝਟਕਾ ਮਾਰਦੇ ਨਜ਼ਰ ਆਉਂਦੇ ਨੇ ਕਿ ਤੁਸੀਂ ਇਲਾਜ ਸਹੀ ਨਹੀਂ ਕਰ ਰਹੇ, ਤੁਸੀਂ ਦਵਾਈਆਂ ਨਹੀਂ ਦੇ ਰਹੇ। ਕੀ ਉਹਨਾਂ ਨੂੰ ਆਹ ਰੇਟ ਨਹੀਂ ਦਿਖ ਰਿਹਾ?
ਇਹਨਾਂ ਨੂੰ ਝਿੜਕਾਂ ਹੀ ਮਾਰਨੀਆਂ ਆਉਂਦੀਆਂ ਨੇ, ਕੰਮ ਕੁਛ ਨਹੀਂ ਹੋਇਆ। ਚੁਟਕਲੇ ਸੁਣ ਲਓ, ਝਿੜਕਾਂ, ਕਿਸੇ ਤੇ ਟਮਾਟਰ ਚੈੱਕ ਕਰ ਲਓ, ਕਿਤੇ ਪਿਆਜ਼ ਚੈੱਕ ਕਰ ਲਓ, ਕਿਤੇ ਜਾ ਕੇ ਡਾਕਟਰਾਂ ਨੂੰ ਝਿੜਕਾਂ ਮਾਰ ਦਿਓ। ਐਡਾ ਬੜਾ ਡਾਕਟਰ ਸੀ ਜਿਹੜਾ ਮੈਡੀਕਲ ਕਾਲਜ ਫਰੀਦਕੋਟ ਦਾ, ਉਹਨੂੰ ਤੁਸੀਂ ਝਿੜਕਾਂ ਮਾਰਨ ਲੱਗੇ ਬਿਨਾਂ ਮਤਲਬ ਦੇ। ਯਾਰ ਤੁਸੀਂ ਕੀ ਆਪਦੀ ਗੁੰਡਾਗਰਦੀ, ਤੁਸੀਂ ਸਰਕਾਰ ਦੇ ਵਿੱਚ ਆ ਗਏ, ਤੁਸੀਂ ਕਿਸੇ ਪੜ੍ਹੇ ਲਿਖੇ ਬੰਦੇ ਨੂੰ ਦੇ ਉੱਤੇ ਗੁੰਡਾਗਰਦੀ ਤੁਸੀਂ ਕੀ ਕਰ ਰਹੇ ਹੋ? ਇਹ ਸਰ ਕਿਸੇ ਡਾਕਟਰ ਨੇ ਤਾਂ ਨਹੀਂ ਕੀਤਾ ਆਹ ਤਿੰਨ ਸੌ ਤੋਂ ਲੈ ਕੇ ਤੇਰਾਂ ਸੌ ਰੁਪਈਆ ਕਿਸੇ ਡਾਕਟਰ ਨੇ ਤਾਂ ਨਹੀਂ ਕਰਤਾ, ਸਰਕਾਰ ਨੇ ਕੀਤਾ ਨਾ। ਜੇ ਉਹਨਾਂ ਨੇ ਕੋਈ ਨੋਟੀਫਿਕੇਸ਼ਨ ਭੇਜਿਆ ਤਾਂ ਇਹਨਾਂ ਨੇ ਲਾਗੂ ਕਰਿਆ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂ ਡਾਕਟਰਾਂ ਦਾ। ਤੁਸੀਂ ਇਹਨਾਂ ਨੂੰ ਝਟਕਾ ਮਾਰੀ ਜਾਂਦੇ ਹੋ। ਮਾਰੋ ਨਾ ਆਪਦੇ ਮੁੱਖ ਮੰਤਰੀ ਨੂੰ ਝਿੜਕ, ਜਿਹੜਾ ਕੇਜਰੀਵਾਲ ਉੱਥੇ ਬੈਠ ਕੇ ਮੁਨਾਫਾ ਕਮਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਖੂਨ ਦੇ ਵਿੱਚੋਂ ਵੀ। ਤੇ ਤੁਸੀਂ ਕਿਸ ਤਰੀਕੇ ਦੀ ਸਿਹਤ ਸਹੂਲਤ ਦੇ ਰਹੇ ਹੋ? ਤੁਸੀਂ ਜਲੰਧਰ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ, ਆਕਸੀਜਨ ਸਾਹ ਨਾ ਮਿਲਣਾ ਕਿਸੇ ਨੂੰ, ਸਾਹ ਤਾਂ ਕੁਦਰਤ ਵੀ ਦਿੰਦੀ ਆ, ਪਰ ਉਹਨੂੰ ਸਾਹ ਤੁਸੀਂ ਜਦੋਂ ਉਹਨੂੰ ਗੈਰ ਕੁਦਰਤੀ ਸਾਹ ਲੈਣ ਦੀ ਲੋੜ ਹੈ, ਜਿਹੜੇ ਆਕਸੀਜਨ ਪਲਾਂਟ ਹਰੇਕ ਜ਼ਿਲ੍ਹੇ ਦੇ ਵਿੱਚ ਪ੍ਰਧਾਨ ਮੰਤਰੀ ਨੇ ਭੇਜੇ ਸੀ ਪੀ ਐਮ ਕੇਅਰਸ ਦੇ ਜ਼ਰੀਏ, ਇਸ ਹਸਪੀਟਲ ਸੰਗਰੂਰ ਦੇ ਵਿੱਚ ਵੀ ਆਕਸੀਜਨ ਪਲਾਂਟ ਪ੍ਰਧਾਨ ਮੰਤਰੀ ਨੇ ਭੇਜਿਆ, ਤੇ ਤੁਸੀਂ ਪਤਾ ਨਹੀਂ ਚਲਾਉਂਦੇ ਨਹੀਂ ਇਹ ਜਾਂ ਚਲਾਉਂਦੇ ਨੇ, ਪ੍ਰਧਾਨ ਮੰਤਰੀ ਇਹਨਾਂ ਦਾ ਭੇਜਤਾ। ਇੱਕ ਵੈਂਟੀਲੇਟਰ ਵੀ ਭੇਜਿਆ ਸੀਗਾ, ਉਹ ਪਤਾ ਨਹੀਂ ਕਿਤੇ, ਇਹ ਵੱਡਾ ਸਵਾਲ ਹੈ ਵੀ ਵੈਂਟੀਲੇਟਰ ਜਿਹੜਾ ਇੱਥੇ ਭੇਜਿਆ ਗਿਆ ਸੀਗਾ, ਕਿਉਂਕਿ ਵੈਂਟੀਲੇਟਰ ਨਾ ਮਿਲਣ ਕਾਰਨ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਰਹੀ ਹੈ। ਇੱਥੇ ਵੈਂਟੀਲੇਟਰ ਵੀ ਭੇਜਿਆ ਗਿਆ ਸੀ, ਉਹ ਕਿੱਧਰ ਖੁਰਦ-ਖੁਰਦ ਕਰਤਾ, ਪੁਰਾਣੀ ਸਰਕਾਰ ਨੇ ਕਰਤਾ, ਇਹ ਸਰਕਾਰ ਨੇ ਕਰਤਾ, ਉਹਦੇ ਉੱਤੇ ਕੋਈ ਜਾਂਚ ਨਹੀਂ ਹੋ ਰਹੀ। ਇਹ ਜਾਂਚ ਦਾ ਵਿਸ਼ਾ ਹੈ ਵੀ ਹਸਪਤਾਲਾਂ ਦੇ ਵਿੱਚ ਜਿਹੜੇ ਸਿਹਤ ਸਹੂਲਤਾਂ ਉਹ ਚੱਜ ਦੀ ਹੋਣੀ ਚਾਹੀਦੀ ਹੈ। ਤੇ ਆਹ ਜਿਹੜਾ ਖੂਨ ਨਿਚੋੜਨ ਦੀ ਕੋਸ਼ਿਸ਼ ਕਰ ਰਹੇ ਹੋ, ਮੈਂ ਸਰਕਾਰ ਨੂੰ ਹੁਣੇ ਤੁਹਾਡੇ ਜ਼ਰੀਏ ਇਹ ਤਾਕੀਦ ਕਰਦਾ, ਬੇਨਤੀ ਕਰਦਾ ਵੀ ਤੁਸੀਂ ਇਹਨੂੰ ਫ੍ਰੀ ਕਰੋ, ਕਿਉਂਕਿ ਟੈਸਟ ਜਿੱਥੇ ਤੁਸੀਂ ਕਹਿੰਦੇ ਹੋ ਫ੍ਰੀ, ਇਹਦੇ ਉੱਤੇ ਵੀ ਟੈਸਟ ਕਰਕੇ ਆ, ਕਿਸੇ ਮਰਦੇ ਬੰਦੇ ਦੇ ਜ਼ਿੰਦਗੀ ਦੇ ਉੱਤੇ ਖਿਲਵਾੜ ਨਾ ਕਰੋ।
ਜੀ ਧੰਨਵਾਦ। ਇਹ ਸਨ ਸਾਡੇ ਨਾਲ ਰਣਦੀਪ ਸਿੰਘ ਦਿਓਲ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੇ ਸਰਕਾਰਾਂ ਵੱਲੋਂ ਅੱਜ ਖੂਨ ਦੇ ਉੱਤੇ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਖਰਚਾ ਵਧਾ ਦਿੱਤਾ, ਗਰੀਬ ਬੰਦੇ ਤੇ ਕਿਤੇ ਨਾ ਕਿਤੇ ਬੋਝ ਪੈ ਸਕਦਾ। ਕੁਝ ਹੋਰ ਵੀਰ ਵੀ ਮੌਜੂਦ ਹੈ। ਕੀ ਨਾਮ ਹੈ?
ਸਚਿਨ ਭਾਰਦਵਾਜ ਜੀ।
ਸਚਿਨ ਜੀ, ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦਾ ਜੋ ਆਪਾਂ ਕਹਿ ਸਕਦੇ ਹਾਂ ਕਿ ਇੱਕ ਉਪਰਾਲਾ ਕੀਤਾ ਗਿਆ, ਰੇਟ ਤਿੰਨ ਸੌ ਦੀ ਥਾਂ ਤੇ ਗਿਆਰਾਂ ਸੌ ਤੇਰਾਂ ਸੌ ਹੋ ਗਿਆ?
ਅੱਜ ਜਦੋਂ ਇਹ ਪਤਾ ਲੱਗਿਆ ਜੀ, ਜਿਸ ਦਿਨ ਦਾ ਅਸੀਂ ਇਹ ਇੱਥੋਂ ਪਤਾ ਲੱਗਿਆ ਵੀ ਇਹ ਤੇਰਾਂ ਸੌ ਹੋ ਗਿਆ, ਸਾਨੂੰ ਆਪ ਐਡਾ ਵੱਡਾ ਹੋ ਰਿਹਾ ਵੀ ਯਾਰ ਅਚੰਭਾ ਹੋ ਰਿਹਾ ਵੀ ਯਾਰ ਸਰਕਾਰ ਇੰਨੀ ਕੁ ਕੋਈ ਬੰਦਾ ਗਿਰ ਸਕਦਾ। ਕਿਉਂਕਿ ਜਦੋਂ ਵੀ ਆਪਾਂ ਨੂੰ ਕਦੇ ਲੋੜ ਪੈਂਦੀ ਹੈ ਕਿਤੇ, ਆਪਾਂ ਨੂੰ ਵੀ ਕਦੇ ਲੋੜ ਪੈਂਦੀ ਹੈ, ਕਿਉਂਕਿ ਹਰ ਇੱਕ ਬੰਦੇ ਨੂੰ ਬਲੱਡ ਦੀ ਲੋੜ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸਟੇਜ ਤੇ ਆਪਣੇ ਵੀਰ ਭਰਾ, ਭੈਣ ਭਰਾ, ਮਾਂ ਬਾਪ ਨੂੰ ਕਦੇ ਪੈ ਜਾਂਦੀ ਹੈ। ਆਪਾਂ ਵੀ ਉੱਥੇ ਆਪਣੇ ਦੋਸਤਾਂ ਨੂੰ ਫੋਨ ਮਾਰਦਾ, ਯਾਰ ਦਾਨ ਦੇ, ਖੂਨਦਾਨ ਕਰ ਜਾ ਯਾਰ, ਉਹਦੀ ਭੱਜ ਜਾਂਦੇ ਨੇ ਅਗਲੇ। ਕਿਉਂ? ਇਹ ਮਹਾਦਾਨ ਹੈ। ਮਹਾਦਾਨ ਦੇ ਨਾਂ ਤੇ ਐਡੀ ਵੱਡੀ ਲੁੱਟ ਕਰ ਰਹੇ ਨੇ। ਹੁਣ ਤੁਸੀਂ ਦੇਖਿਆ ਹੋਣਾ ਬਾਈ, ਹਰ ਇੱਕ ਜਗ੍ਹਾ ਤੇ ਆਪਾਂ ਜੇ ਇੱਥੇ ਦਾ ਹਾਲ ਦੇਖੀਏ ਤਾਂ ਇੱਥੇ ਬਿਆਲ ਬਿਹਾਲ ਹੈ ਹਸਪਤਾਲ, ਜਿੱਥੇ ਰੈਫਰ ਅੱਡਾ ਹੈ ਵੀ ਇੱਥੋਂ ਰੈਫਰ ਕਰਤਾ, ਕੋਈ ਬਿਮਾਰੀ ਆ ਜੇ, ਕਿਸੇ ਦਾ ਕੋਈ ਸੱਟ ਲੱਗੀ, ਉਹ ਹੋ ਜੇ ਤਾਂ ਸਿਟੀ ਸਕੈਨ ਕਰਾਉਣ ਵਾਸਤੇ ਤੁਸੀਂ ਆਪਣਾ ਪਟਿਆਲੇ ਰੈਫਰ ਕਰੋ ਜੀ ਇਹਨਾਂ ਨੂੰ। ਅਗਲਾ ਹਰ ਇੱਕ ਕੋਈ ਬਾਹਰ ਲਾਉਂਦਾ ਜੀ, ਆਪਣਾ ਕੋਈ ਮਰੀਜ਼ ਦਾਖਲ ਹੋ ਜੇ, ਆਪਾਂ ਪ੍ਰਾਈਵੇਟ ਜਾਂਦੇ। ਇਹ ਕਹਿੰਦੇ ਸਰਕਾਰੀ 'ਚ ਸਾਡੀ ਸਾਢੇ ਤਿੰਨ ਸੌ ਹੈ, ਪਰ ਪ੍ਰਾਈਵੇਟ ਦੇ ਵਿੱਚੋਂ ਰੋਜ਼ ਦੀ ਖਪਤ ਚਾਲੀ ਤੋਂ ਪੰਤਾਲੀ ਬੋਟਲਸ ਨੇ ਇੱਥੇ। ਪਰ ਇੱਥੇ ਇਹਨਾਂ ਨੂੰ ਕੀ ਹੈ ਵੀ ਹੁਣ ਤੇਰਾਂ ਸੌ ਸੇਮ ਕਰਤਾ, ਕੋਈ ਲੈ ਸਕਦਾ?
ਬਿਲਕੁਲ ਬਿਲਕੁਲ, ਤੁਹਾਡੀ ਗੱਲ ਵਿਚਾਲੇ ਵੀਰ ਜੀ, ਤੇਰਾਂ ਸੌ ਰੁਪਇਆ ਮੰਨ ਲਓ ਇੱਥੋਂ ਗਈ ਤਾਂ ਫਿਰ ਅੱਗੇ ਜਾ ਕੇ ਤਾਂ ਉਹਦਾ ਰੇਟ ਹੋਰ ਵੀ ਵੱਧ ਜੂ।
ਮੈਂ ਤਾਂ ਕਹਿਣਾ ਵਧੂਗਾ ਵਧਾ ਲੁੱਟ। ਹੁਣ ਜਿਹੜੇ ਪ੍ਰਾਈਵੇਟ ਹਸਪੀਟਲ 'ਚ ਤੁਸੀਂ ਨਾ ਕਰਿਆ ਏ ਵੀ ਅਸੀਂ ਲੈਣੀ ਨਹੀਂ, ਕੀ ਉਹ ਤੁਹਾਨੂੰ ਉਹ ਤੇਰਾਂ ਸੌ ਤੇ ਉੱਥੇ ਬਖਸ਼ਣਗੇ? ਉਹਨਾਂ ਨੇ ਕੋਈ ਨਾ ਕੋਈ ਚਾਰਜ ਲਾ ਕੇ ਉਹਨੂੰ ਹੀ ਦੋ ਹਜ਼ਾਰ ਪੱਚੀ ਸੌ ਦੀ ਕਰ ਦੇਣਾ। ਲੁੱਟ ਤਾਂ ਮੈਂ ਤਾਂ ਕਹਿਣਾ ਇੱਥੇ ਫ੍ਰੀ ਮਿਲਦਾ ਹੈ, ਬਾਹਰ ਆਪਾਂ ਕਹਿਣਾ ਚੱਲ ਯਾਰ ਪ੍ਰਾਈਵੇਟ ਤਾਂ ਚੱਲ ਅਗਲੇ ਦਾ ਨਿੱਜੀ ਹੈ, ਆਪਾਂ ਕਰਦਾ, ਪਰ ਇੱਥੋਂ ਹੀ ਲੁੱਟਣ ਲੱਗ ਗਏ। ਜਿੱਥੇ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਸੀ ਵੀ ਅਸੀਂ ਸਿਹਤ ਜਿਹੜੀ ਸਾਡੀਆਂ ਸਹੂਲਤਾਂ ਨੇ ਦਿੱਲੀ ਦਾ ਫੋਰਨ ਤੋਂ ਦੇਖਣ ਆ ਰਹੇ ਨੇ ਸਾਡੇ ਵੱਡੇ ਵੱਡੇ ਮਿਨਿਸਟਰ, ਵੀ ਐਡੀ ਵੱਡੀ ਸਿਹਤ ਸਹੂਲਤਾਂ ਕੇਜਰੀਵਾਲ ਸਾਹਿਬ ਨੇ ਕਰਤੀ, ਉਹਦਾ ਦਿੱਲੀ ਵਾਲਿਆਂ ਦਾ ਇਹਨਾਂ ਦਿਖਾਤਾ, ਹੁਣ ਪੰਜਾਬ ਵਾਲੇ ਵੀ ਦਿਖਾਉਣਗੇ ਦੋ ਹਜ਼ਾਰ ਸਤਾਈ ਚ, ਕਿਉਂਕਿ ਖੂਨ ਮਹਾਦਾਨ ਚੂਸਿਆ ਯਾਰ ਜੀ। ਤੁਸੀਂ ਖੂਨਦਾਨ ਕਰੋ। ਮੈਂ ਕੱਲ ਬਿਮਾਰ ਹੋਇਆ, ਤੁਸੀਂ ਕਹੋਗੇ ਯਾਰ ਸਚਿਨ ਨੂੰ ਖੂਨ ਚਾਹੀਦਾ ਵੀ ਮੈਂ ਫ੍ਰੀ ਦੇ ਕੇ ਆਵਾਂ, ਦਾਨ ਕਰਕੇ ਆਵਾਂ, ਮੈਂ ਵੀ ਯਾਦ ਰੱਖੂੰਗਾ, ਪਰ ਉਹੀ ਤੁਹਾਡੀ ਬੋਤਲ ਮੈਨੂੰ ਪੰਦਰਾਂ ਸੌ ਰੁਪਏ ਦੀ ਪਊ। ਮੈਂ ਕਿਹਾ ਯਾਰ ਤੂੰ ਤਾਂ ਫ੍ਰੀ ਦਿੱਤੀ, ਪਰ ਮੈਨੂੰ ਇਹਨਾਂ ਨੇ ਦੋ ਹਜ਼ਾਰ ਪੱਚੀ ਸੌ ਦੀ ਲਾਤੀ। ਕੋਈ ਪ੍ਰਾਈਵੇਟ ਹਸਪੀਟਲ 'ਚ ਤੇਰਾਂ ਸੌ ਦੀ, ਸਾਢੇ ਤਿੰਨ ਸੌ ਇਹਨਾਂ ਨੇ ਦਿੱਤੀ। ਕਾਹਦੇ ਖੂਨ ਆਪਾਂ ਦਾਨ ਕਰਦੇ ਆ? ਇਹਨਾਂ ਨੇ ਲੁੱਟ ਮਚਾ ਰੱਖਿਆ, ਸਰਕਾਰ ਨੇ ਬੁਰਾ ਹਾਲ ਕਰਤਾ ਪੰਜਾਬ ਦਾ, ਲੁੱਟ ਕੇ ਖਾ ਲਿਆ, ਹਰ ਇੱਕ ਵਰਗ ਲੁੱਟ ਕੇ ਖਾ ਲਿਆ ਇਹਨਾਂ ਨੇ। ਕੋਈ ਗੱਲ ਨਹੀਂ, ਦੋ ਹਜ਼ਾਰ ਸਤਾਈ ਚ ਲੋਕ ਹਿਸਾਬ ਕਰਨਗੇ।
ਇਹ ਸਰ ਸਾਡੇ ਨਾਲ ਆਮ ਲੋਕ ਤੇ ਸਮਾਜ ਸੇਵੀ ਬੰਦੇ ਜਿਨ੍ਹਾਂ ਵੱਲੋਂ ਆਖਿਆ ਜਾ ਰਿਹਾ ਹੈ ਕਿ ਜੋ ਸਰਕਾਰ ਦੇ ਵੱਲੋਂ ਇੱਕਦਮ ਹੀ ਇੰਨਾ ਰੇਟ ਵਧਾਇਆ ਗਿਆ। ਸਾਡੇ ਨਾਲ ਕੁਝ ਵੀਰ ਹੋਰ ਵੀ ਮੌਜੂਦ ਹੈ। ਨਮਸਕਾਰ ਜੀ, ਕਿਵੇਂ ਆਏ ਸੀ ਭਾਜੀ?
ਨਮਸਕਾਰ ਜੀ। ਖੂਨ ਲੈਣ ਆਏ ਸੀਗੇ ਜੀ।
ਅੱਛਾ ਜੀ,
ਪਹਿਲਾਂ ਤਿੰਨ ਸੌ ਰੁਪਏ ਦਾ ਦਿੰਦੇ ਸੀਗੇ ਤੇ ਅੱਜ ਸਾਢੇ ਤੇਰਾਂ ਸੌ ਮੰਗ ਰਹੇ ਨੇ।
ਪੁੱਛਿਆ ਨਹੀਂ ਕੀ ਗੱਲ ਹੋ ਗਈ ਹੈ?
ਪੁੱਛਿਆ, ਕਹਿੰਦੇ ਸਰਕਾਰ ਵੱਲੋਂ ਕਹਿੰਦੇ ਰੇਟ ਵਧਾਤੇ। ਬਾਹਰ ਹੈ ਆਪਣਾ ਤੇਰਾਂ ਚੌਦਾਂ ਸੌ ਦਾ ਤਾਂ ਬਾਹਰ ਪ੍ਰਾਈਵੇਟ 'ਚ ਹੀ ਮਿਲ ਜਾਣਾ।
ਹਾਂ,
ਕਿਤੇ ਨਾ ਕਿਤੇ ਜਿਹੜੇ ਅੱਜ ਤੇਰਾਂ ਸੌ ਰੁਪਏ ਦਾ ਕਰਿਆ, ਤਿੰਨ ਸੌ ਰੁਪਏ ਵਾਲਾ ਖੂਨ, ਇਹ ਕਿਤਨੇ ਮਰੇ ਹੋਏ ਬੰਦੇ ਦਾ ਮਾਸ ਖਾਣ ਵਾਲੀਆਂ ਗੱਲਾਂ ਕਰ ਰਹੀ ਹੈ ਸਰਕਾਰ। ਜਿਹੜੇ ਹਿਸਾਬ ਨਾਲ ਹੁਣ ਖੂਨ ਵਧਾਇਆ, ਹੌਲੀ ਹੌਲੀ ਜਿਹੜੇ ਬੰਦੇ ਦੀ ਇੱਥੇ ਡੈੱਡ ਬੋਡੀ ਹੋਇਆ ਕਰੂਗੀ, ਜਿਹੜੇ ਬੰਦੇ ਦੀ ਡੈਥ ਹੋ ਜਾਇਆ ਕਰੂਗੀ, ਇਹ ਤਾਂ ਫਿਰ ਇਹ ਹਿਸਾਬ ਨਾਲ ਉਹਦੇ ਅੰਗ ਵੀ ਵੇਚਿਆ ਕਰਨਗੇ।
ਪਰ ਭਾਜੀ ਜੀ ਗੱਲ ਇਹ ਜੇ ਗੱਲ ਕਰੀਏ ਤੇਰਾਂ ਸੌ ਤਾਂ ਉਰੋਂ ਹੈ ਸਰਕਾਰੀ ਹਸਪਤਾਲ 'ਚ, ਜੇ ਮੰਨ ਲਓ ਕਿ ਤੁਹਾਡੀ ਥਾਂ ਤੇ ਕੋਈ ਪ੍ਰਾਈਵੇਟ ਹਸਪਤਾਲ 'ਚੋਂ ਆਉਂਦਾ ਤਾਂ ਉਹਨੇ ਤਾਂ ਫਿਰ ਰੇਟ ਹੋਰ ਵਧਾ ਦੇਣਾ।
ਉਹ ਹੁਣ ਵਧਾ ਦੇਣਗੇ ਜੀ। ਹੁਣ ਤੱਕ ਉਹ ਇਹ ਰੇਟ ਦਿੰਦੇ ਸੀਗੇ, ਕਿਤੇ ਨਾ ਕਿਤੇ ਜਿਹੜਾ ਗਰੀਬ ਬੰਦਾ ਇੱਥੇ ਖੂਨ ਲੈਣ ਆਉਂਦਾ ਹੈ, ਉਹ ਇਹਨਾਂ ਨੂੰ ਤਾਂ ਫ੍ਰੀ ਹੈ ਨਾ। ਇਹ ਕਿਤੇ ਨਾ ਕੈਂਪ ਲਾਉਂਦੇ ਨੇ, ਕਿੰਨੇ ਕੈਂਪ ਲਾਉਂਦੇ ਨੇ, ਉਹਨਾਂ ਨੂੰ ਪੈਸੇ ਦੇ ਕੇ ਲੈਂਦੇ ਨੇ। ਇਹ ਫ੍ਰੀ ਲੈ ਕੇ ਇੱਥੇ ਇਹ ਖੂਨ ਵੇਚਣ ਦਾ ਕੰਮ ਕਰ ਰਹੀ ਹੈ ਸਰਕਾਰ। ਕਿਤੇ ਇਹ ਕਹਿੰਦੇ ਜੀ ਅਸੀਂ ਤਾਂ ਜੀ ਸਾਰੀਆਂ ਸਹੂਲਤਾਂ ਹੀ ਫ੍ਰੀ ਦੇ ਦਾਂਗੇ। ਸੈਂਟਰ ਦੀ ਸਰਕਾਰ ਪੰਜ ਪੰਜ ਲੱਖ ਰੁਪਏ ਦੇ ਬੀਮੇ ਕਰਦੀ ਹੈ, ਵੀ ਇਲਾਜ ਫ੍ਰੀ ਕਰਨ ਵਾਸਤੇ ਕਾਰਡ ਬਣਾਉਂਦੀ ਹੈ। ਇਹ ਉੱਥੇ ਹੀ ਉਹ ਬੰਦਿਆਂ ਦਾ ਖੂਨ ਪੀਣ ਦੀਆਂ ਗੱਲਾਂ ਕਰ ਰਹੇ ਨੇ।
ਹੁਣ ਤਾਂ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਦਸ ਲੱਖ ਦਾ ਬੀਮਾ, ਅਸੀਂ ਇਲਾਜ ਫ੍ਰੀ ਕਰਾਂਗੇ।
ਕੌਣ ਕਰੇ ਨੇ?
ਮੁੱਖ ਮੰਤਰੀ ਸਾਹਿਬ ਵੀ ਕਹਿ
ਮੁੱਖ ਮੰਤਰੀ ਸਾਹਿਬ ਤਾਂ ਖੂਨ ਦੇ ਪੈਸੇ ਲੈ ਰਹੇ ਨੇ। ਉਹ ਇਹ ਨਾ ਕਹਿ ਦਿਆ ਕਰਨ ਵੀ ਤੁਹਾਡੀ ਡੈਥ ਹੋ ਗਈ ਜੀ, ਤੁਸੀਂ ਇਹਦੇ ਅੰਗ ਸਾਨੂੰ ਦਾਨ ਕਰ ਦਿਓ, ਅਸੀਂ ਅੱਗੇ ਵੇਚਾਂਗੇ। ਇਹ ਗੱਲਾਂ ਕਰਨਗੇ ਇਹ। ਕਿਹੜੇ ਇਹ ਦਸ ਲੱਖ ਰੁਪਏ ਦੇ ਇਲਾਜ ਦੀਆਂ ਗੱਲਾਂ ਕਰ ਰਹੇ ਨੇ? ਜਿਹੜਾ ਸੈਂਟਰ ਦੀਆਂ ਸਕੀਮਾਂ ਨੇ ਉਹ ਤਾਂ ਇਹ ਆਪਦੀਆਂ ਬਣਾ ਬਣਾ ਦੱਸ ਰਹੇ ਨੇ ਇੱਥੇ।
ਦੇ ਨਾਲ ਆਮ ਪੇਸ਼ੈਂਟ ਜਿਨ੍ਹਾਂ ਦਾ ਆਖਣਾ ਹੈ ਕਿ ਜਦੋਂ ਮੈਂ ਅੱਜ ਸੰਗਰੂਰ ਦੇ ਹਸਪੀਟਲ ਦੇ ਵਿੱਚੋਂ ਇੱਕ ਖੂਨ ਦੀ ਬੋਤਲ ਲੈਣ ਆਇਆ ਤਾਂ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਕਿਉਂਕਿ ਤੁਹਾਨੂੰ ਦੱਸਣਾ ਚਾਹਾਂਗੇ ਦੋ ਤਿੰਨ ਮਹੀਨੇ ਸਮਥਿੰਗ ਪਹਿਲਾਂ ਰੇਟ ਤਿੰਨ ਸੌ ਰੁਪਏ ਦਾ ਸੀ, ਪਰ ਅੱਜ ਜੇ ਰੇਟ ਸੁਣਿਆ ਤਾਂ ਸਾਢੇ ਤੇਰਾਂ ਸੌ ਰੁਪਏ ਰੇਟ ਸੁਣ ਕੇ ਇਹ ਕਹਿੰਦੇ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਕਿਉਂਕਿ ਗਰੀਬ ਬੰਦੇ ਨੂੰ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਕਰਵਾਉਣਾ ਆਪਾਂ ਸਭ ਨੂੰ ਪਤਾ ਕਿ ਕਿੰਨਾ ਮੁਸ਼ਕਿਲ ਹੈ। ਪਰ ਇੱਕ ਆਸ ਸੀ ਕਿ ਇਹ ਜਿਹੜਾ ਸਰਕਾਰੀ ਹਸਪੀਟਲ ਦੇ ਵਿੱਚ ਜਿਹੜੀ ਖੂਨ ਦੀ ਬੋਤਲ ਹੈ ਤਿੰਨ ਸੌ ਦੀ ਮਿਲਦੀ ਹੈ ਕਿ ਜਿਸ ਨਾਲ ਪੇਸ਼ੈਂਟ ਦੀ ਜਾਨ ਬਚ ਸਕਦੀ ਸੀ, ਪਰ ਹੁਣ ਜਿਹੜਾ ਉਸ ਦਾ ਵੀ ਰੇਟ ਸੁਣ ਕੇ ਲੋਕ ਸਾਰੇ ਹੈਰਾਨ ਅਤੇ ਪਰੇਸ਼ਾਨ ਹਨ। ਇਸ ਸੰਬੰਧ ਦੇ ਵਿੱਚ ਅਸੀਂ ਹਸਪਤਾਲ ਦੇ ਉੱਚ ਅਧਿਕਾਰੀ ਨਾਲ ਵੀ ਗੱਲ ਕਰਦੇ ਹਾਂ।
ਉਹ ਜਿਹੜੇ ਪੈਕਡ ਆਰਬੀਸੀ ਸੀ, ਉਹ ਤਿੰਨ ਸੌ ਰੁਪਏ ਦਾ ਸੀ, ਉਹ ਗਿਆਰਾਂ ਸੌ ਦਾ ਹੋਇਆ। ਉਹਨਾਂ ਦੇ ਦੱਸਣ ਮੁਤਾਬਕ ਜੇ ਕੋਈ ਪੇਸ਼ੈਂਟ ਆਪਣਾ ਸਿਵਲ ਹਸਪਤਾਲ ਐਡਮਿਟਡ ਹੈ, ਚਾਹੇ ਟਾਟਾ ਕੈਂਸਰ ਹਸਪਤਾਲ ਐਡਮਿਟਡ ਹੈ, ਉਹਦੇ ਵਾਸਤੇ ਸਾਰਾ ਕੁਝ ਫ੍ਰੀ ਹੈ। ਇਹ ਜਿਹੜੇ ਥੋੜੀ ਇਨਕਰੀਜ਼ ਹੋਏ ਰੇਟਸ, ਇਹ ਓਨਲੀ ਉਹਨਾਂ ਪੇਸ਼ੈਂਟਸ ਵਾਸਤੇ ਹੋਏ ਨੇ ਜਿਹੜੇ ਪ੍ਰਾਈਵੇਟ ਐਡਮਿਟਡ ਨੇ। ਇਹ ਗਵਰਨਮੈਂਟ ਵੱਲੋਂ ਹੀ ਪਾਲਿਸੀ ਆਈ ਹੈ ਜੀ। ਇਹਦੇ ਬਾਰੇ ਅਸੀਂ ਕਿਉਂ ਵਧੇ ਨੇ, ਉਹ ਨਹੀਂ ਅਸੀਂ ਕਮੈਂਟ ਕਰ ਸਕਦੇ।